ਬਾਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਏ ਸੀ ਬਲਗੜ੍ਹ ਪਿੰਡ ਫਿਟਿੰਗ ਕਰਨ ਜੀ, ਬਿਜਲੀ ਦੀ ਵਾਇਰਿੰਗ ਤੇ ਸਵਿੱਚ ਐਕਸੈਸਰੀ ਸਾਰਾ ਕੁਛ ਲਾਵਾਂਗੇ ਜੀ। ਤੇ ਕੰਮ ਆਪਾਂ ਨੇ ਕਰਤਾ ਸਟਾਰਟ ਜੀ।
एक और डिजाइन।
ਹੂੰ।
अच्छा भाई, देखो, तार जोड़ दे।
ਬੁਰਸ਼ ਉਧਰ ਪੜਾ। ਤਾਰਾਂ ਪਾਣੀਆਂ ਕਰਤੀਆਂ ਆਪਾਂ ਨੇ ਸਟਾਰਟ ਜੀ, ਵਾਇਰਿੰਗ। ਪਹਿਲੇ ਕਮਰੇ ਦੀ ਤਾਰ ਸਟਾਰਟ ਹੈ ਜੀ। ਦੋ ਪੈ ਰਹੀਆਂ ਨੇ ਏਸੀ ਦੀ, ਤਿੰਨ ਪੈ ਰਹੀਆਂ ਨੇ ਮੇਨਾਂ ਜੀ। ਮੇਨ ਮਤਲਬ ਇੱਕ ਇਨਵਰਟਰ ਦੀ ਹੋ ਗਈ, ਇੱਕ ਨਿਊਟਰਲ, ਇੱਕ ਫੇਜ਼ ਜੀ। ਦੋ 2.5 ਐਮ ਦੀਆਂ ਨੇ ਜਿਹੜੀਆਂ ਜੀ, ਲੀਲੀ ਤੇ ਲਾਲ ਜੀ, ਇਹ ਪੈ ਰਹੀਆਂ ਨੇ ਆਪਣੀਆਂ ਜੀ ਏਸੀ ਦੀਆਂ ਜੀ। ਆਪਾਂ ਪਾਵਾਂਗੇ ਕਮਰਾ ਟੂ ਕਮਰਾ ਜੀ, ਸਿੰਗਲ ਸਿੰਗਲ ਪੋਰਸ਼ਨ ਕਰਾਂਗੇ ਸਾਰੇ ਜੀ। ਤੇ ਇੱਧਰ ਤੇ ਜਾਣਗੇ ਸਾਹਮਣੇ ਜੀ, ਬਿਲਕੁਲ ਸਾਹਮਣੇ ਪਰਾਂ ਮੇਨ ਬੋਰਡ ਜੀ। ਮੇਨ ਬੋਰਡ ਦੇ ਹਿਸਾਬ ਨਾਲ ਪੈਣਗੀਆਂ ਤਾਰਾਂ ਆਪਣੀਆਂ। ਜਿਹੜੀ ਪਹਿਲੇ ਕਮਰੇ ਦੀ ਫਿਟਿੰਗ ਸੀ ਆਪਣੀ, ਉਹ ਸਟਾਰਟ ਹੈ ਜੀ। ਤੇ ਵਾਇਰਿੰਗ ਆਪਾਂ ਨੇ ਪਹਿਲੇ ਇੱਕ ਕਮਰੇ ਰੂਮ ਦੀ ਜਿਹੜੀ ਉਸ ਦਿਖਾਈ ਸੀ ਪਹਿਲਾਂ ਜੀ, ਆਪਾਂ ਨੇ ਉੱਧਰ ਤੋਂ ਸਟਾਰਟ ਕਰਕੇ ਉੱਧਰ ਘੁੰਮ ਕੇ ਇੱਧਰ ਆ ਗਏ ਜੀ। ਤੇ ਚੱਲ ਹੌਲੀ ਹੌਲੀ। ਤੇ ਇੱਧਰ ਆ ਗਈ ਆਪਣੀ ਮੇਨ ਬੋਰਡ ਦੀ ਤਾਰ ਜੀ। ਚੱਲ ਪਾ ਦੇ, ਪਾ ਦੇ, ਖਿੱਚਦਾ ਰਹਿ। ਤੇ ਆਪਣੇ ਪਹਿਲੇ ਜੋ ਕਮਰਾ ਜੀ, ਆਪਣਾ ਰੂਮ ਵਾਲੇ, ਉਹ ਤਿਆਰ ਆ ਆਪਣਾ ਫਿਟਿੰਗ ਦਾ ਕੰਮ ਜੀ। ਤੇ ਵਾਇਰਿੰਗ ਵੂਰਿੰਗ ਹੋ ਗਈ ਆਪਣੀ ਜੀ। ਤੇ ਆਪਾਂ ਨੇ ਜੋ ਤਿੰਨ ਮੇਨਾਂ ਪਾਈ ਸੀ, ਦੋ ਏਸੀ ਦੀਆਂ ਤੁਹਾਨੂੰ ਦੱਸਿਆ ਸੀ, ਤੇ ਇੱਕ ਇਨਵਰਟਰ ਦੀ ਹੈ ਤੇ ਇੱਕ ਨਿਊਟਰਲ, ਇੱਕ ਫੇਸ ਹੈ। ਦੋ ਏਸੀ ਦੀ ਤਾਰਾਂ ਪਾਈ ਨੇ ਆਪਾਂ 2.5 ਐਮ ਦੀ ਜੀ।
ਜਿਹੜੀ ਆਪਣੀ ਵਾਇਰਿੰਗ ਹੈ ਜੀ ਪਹਿਲੇ ਕਮਰੇ ਦੀ ਹੋ ਗਈ। ਆਪਾਂ ਨੇ ਜੋ ਪਾਈਆਂ ਨੇ ਤਾਰਾਂ ਜੀ, ਜਿਵੇਂ LCD ਦਾ ਹੋ ਗਿਆ ਸਾਹਮਣੇ ਜੀ, ਇੱਧਰ AC ਦਾ ਹੋ ਗਿਆ ਜੀ ਤੇ ਇੱਧਰ ਟੂ ਵੇ ਹੋ ਗਿਆ ਜੀ ਆਪਣਾ। ਇਹ ਸਾਰੇ ਜਾਣਗੇ ਜੀ ਆਪਣੇ ਬੈੱਡ ਤੇ ਜੀ। ਉੱਥੇ 12 ਮਡੂਲ ਦਾ ਬਾਕਸ ਲਾਇਆ। ਕਈ ਵਾਰ ਆਪਾਂ ਦੋਵੇਂ ਸਾਈਡਾਂ ਤੇ ਵੀ ਲਾ ਦਿੰਦੇ ਹਾਂ ਜੀ, 8-8 ਮਡੂਲ ਦੇ। ਇੱਥੇ ਇੱਕ ਜਗ੍ਹਾ ਘੱਟ ਸੀ 12 ਮਡੂਲ ਦਾ ਇੱਕ ਸਾਈਡ ਤੇ ਜੀ। ਤੇ ਆਪਾਂ ਨੇ ਜਿਵੇਂ ਇਹ ਟੂ ਵੇ ਦਾ ਹੋ ਗਿਆ, ਪੀਲੇ ਰੰਗ ਦੀ ਪਾਈ ਆਪਾਂ ਨੇ ਪੱਖੇ ਵਾਲੀ, ਤੇ ਚਿੱਟੀ ਜੋ ਪਾਈ ਆਪਾਂ ਨੇ ਉਹ ਪਾਈ ਹੈ ਜੀ ਆਪਾਂ ਨੇ LCD ਦੀ। LCD ਉੱਥੋਂ ਚੱਲਿਆ ਕਰੂਗੀ। ਦੋ ਆਪਣੀ ਏਸੀ ਤਾਰਾਂ ਇਨਪੁੱਟ ਬਾਗੀ ਤੇ ਦੋ ਆਊਟਪੁੱਟ ਜੀ। ਤੇ ਬਾਕੀ ਮੇਨ ਦੋ ਮੇਨਾਂ ਬਾਗੀਆਂ ਆਪਣੀਆਂ ਉੱਧਰ ਆਊਟਪੁੱਟ ਨਿਕਲਣਗੀਆਂ ਇਹ ਜੀ। LCD ਨੂੰ ਵੀ ਆਊਗੀ ਨਿਊਟਰਲ ਤੇ ਫੇਸ ਜੀ, ਤੇ ਇੱਧਰ ਵੀ ਆਊਗਾ ਜੀ ਆਪਣਾ ਟੂ ਵੇ ਨੂੰ ਵੀ ਆਊਗੀ ਜੀ। ਤੇ ਤਾਰਾਂ ਆਪਣੀਆਂ ਜੋ ਬਿਲਕੁਲ ਹੀ ਆ ਨਾ ਪੂਰੀ ਪੂਰੀਆਂ ਪਾ ਰਹੇ ਹਾਂ ਆਪਾਂ ਜੀ। ਕੋਈ ਫੈਨ ਬਾਕਸ ਜਿਹੜਾ ਜੋੜ ਛੱਡਦੇ ਹਾਂ ਆਪਾਂ ਜੀ, ਫੈਨ ਬਾਕਸ 'ਚ ਕੋਈ ਜੋੜ ਨਹੀਂ ਛੱਡਦੇ ਆਪਾਂ, ਇਕੱਲਾ ਪੱਖੇ ਪੱਖੇ ਦਾ ਰੱਖਦੇ ਹਾਂ ਆਪਾਂ। ਉਹ ਵੀ ਸਿਸਟਮ ਸਿੱਧੀ ਤਾਰ ਆਊਗੀ ਪੱਖੇ ਨੂੰ ਜੀ, ਰੋਡ ਨੂੰ ਜੀ, ਡਾਊਨ ਡਾਊਨ। ਨਿਊਟਰਲ ਲੱਗਦੇ ਜੀ ਅੱਜੂ।
ਖਿੱਚੀ ਹੈ ਤੇਰੀ ਨਾ ਨਾ ਖਿੱਚਾ ਇਹ ਖਿੱਚਾ
ਆਪਣੇ ਕਮਰੇ ਦਾ ਪਹਿਲੇ ਦਾ ਜੀ ਕੰਮ ਫਾਈਨਲ ਹੋ ਗਿਆ ਜੀ।
ਜਿਹੜਾ ਕਾਪੀ ਦੀ ਨਾ ਬਣਾਇਆ ਮੈਂ ਮੁੰਡੇ ਨੂੰ ਮੈਂ ਕਿਹਾ ਤੂੰ। ਹਾਂ।
ਖਿੱਚ ਲੈ, ਖਿੱਚ ਲੈ।
ਪਰਾਂ ਪਰਾਂ ਜਾਓ। ਵਾਇਰਿੰਗ ਦਾ ਕੰਮ ਆਪਣਾ ਹੋ ਗਿਆ ਸਾਰਾ ਜੀ ਫਿਲਹਾਲ ਜੀ, ਤੇ ਆਪਾਂ ਕਰ ਰਹੇ ਹਾਂ ਸੀਟਾਂ ਸਾਟਾਂ ਤਿਆਰ ਜੀ। ਇੱਧਰ ਰਸੋਈ ਰਸੂਈ 'ਚ ਵੀ ਆਪਾਂ ਨੇ ਵਾਇਰਿੰਗ ਦਾ ਕੰਮ ਸਾਰਾ ਨਿਬੇੜਤਾ ਜੀ। ਤੇ ਇੱਧਰ ਪਾਈ ਆਪਾਂ ਨੇ 2.5 ਐਮ, ਇੱਥੇ ਲੱਗੂਗਾ ਇੰਡਕਸ਼ਨ ਚੁੱਲ੍ਹਾ ਜੀ। ਤੇ ਇੱਧਰ ਆ ਗਿਆ ਫਰਿੱਜ ਜੀ। ਤੇ ਇੱਧਰ ਆਪਣੇ ਮੇਨ ਬੋਰਡ ਆ ਗਿਆ ਪੱਖੇ ਪੁੱਖੇ ਦਾ, ਤੇ ਬੱਲਮ ਬੁੱਲਮ ਆ ਗਿਆ, ਟੂਵੇ ਟਾਵੇ ਸਵਿੱਚ ਆ ਗਈ ਜੀ। ਤੇ ਨਾਲ ਲੱਗੂਗਾ ਇੱਥੇ ਫਿਲਟਰ ਦਾ। ਤੇ ਬਾਕੀ ਕੰਮ ਆਪਣਾ ਅੰਦਰ ਵੀ ਐਵੇਂ ਹੀ ਹੈ ਜੀ। ਵਾਇਰਿੰਗ ਦਾ ਕੰਮ ਨਿਬੜਿਆ ਹਲੇ ਇਕੱਲਾ, ਸਵਿੱਚ ਸਵਾਚ ਆਪਾਂ ਨੇ ਤਿਆਰ ਕਰਕੇ ਨੇ ਸਾਰੇ ਬਿਲਕੁਲ ਜੀ, ਤੇ ਲਾਣੇ ਰਹਿ ਗਏ ਜੀ ਆਪਣੇ। ਤੇ ਇੱਧਰ ਆ ਗਿਆ ਬੈੱਡਰੂਮ ਜੀ। ਬੈੱਡਰੂਮ 'ਚ ਪਾਈ ਆਪਾਂ ਨੇ ਏਸੀ ਤਾਰ ਵਿੱਚ ਇੱਥੇ ਬੈੱਡ ਦੇ ਨਾਲ ਜੀ। ਤੇ ਨਾਲ ਹੀ ਆਪਣਾ ਟੀਵੀ ਦਾ ਆ ਗਿਆ ਜੀ, LCD ਦਾ ਤੇ ਟੂ ਵੇ ਸਵਿੱਚ ਦਾ, ਤੇ ਪੱਖੇ ਪੁੱਖੇ ਸਾਰੇ ਇੱਥੇ ਆ ਗਏ ਪੁਆਇੰਟ ਆਪਣੇ ਜੀ। ਤੇ ਸਾਹਮਣੇ ਆ ਗਈ LCD ਜੀ, ਬੈੱਡ ਲੱਗਣਗੇ ਇੰਨੇ ਬਿਲਕੁਲ ਐਂ ਜੀ। ਤੇ ਇੱਧਰ ਆ ਗਿਆ ਟੂ ਵੇ ਦਾ ਜੀ ਵੈਸੇ ਇੱਕ ਦੋ। ਤੇ ਇੱਧਰਲੇ ਬੈੱਡਰੂਮ 'ਚ ਵੀ ਐਂ ਹੀ ਹੈ ਜੀ, ਸੇਮ ਕਾਪੀ ਉਵੇਂ ਕੰਮ ਜਿਹੜਾ ਦੂਜੇ ਬੈੱਡਰੂਮ 'ਚ ਹੈ ਜੀ, ਬਕਸਾ ਦੇ ਨਾਲ ਟੂ ਵੇ ਟਾਵੇ ਵਾਲਾ ਜੀ। ਤੇ ਸਾਹਮਣੇ LCD ਆ ਗਈ ਬਿਲਕੁਲ ਜੀ। ਤੇ ਇੱਧਰ ਆ ਗਿਆ ਸਟੋਰ ਜੀ। ਸਟੋਰ 'ਚ ਆਪਾਂ ਨੇ ਪੱਖੇ ਦਾ ਪੁਆਇੰਟ ਦਿੱਤਾ, ਦੋ ਬੱਲਮਾਂ ਦਿੱਤਾ ਜੀ, ਤੇ ਪਲੱਗ ਪਲੁੱਗ ਦਾ ਆ ਗਿਆ ਉਰੇ ਜੀ। ਤੇ ਆਹ ਕੂਲਰ ਦਾ ਦਿੱਤਾ ਇੱਧਰ ਜੀ। ਬਾਕੀ ਜੋ ਇਨਵਰਟਰ ਦਾ ਹੈ ਆਪਣਾ ਪੌੜੀ ਥੱਲੇ ਜੀ, ਪੌੜੀ ਦੇ ਬਿਲਕੁਲ ਥੱਲੇ ਜੀ ਇਨਵਰਟਰ ਦਾ। ਬਾਥਰੂਮ ਤੇ ਇੱਧਰ ਲੈਟਰਿੰਗ ਦਾ ਕੰਮ ਰਹਿ ਗਿਆ ਆਪਣਾ ਸਾਰਾ ਜੀ, ਫਿਟਿੰਗ ਕਰਨ ਵਾਲਾ ਜੀ। ਬਾਕੀ ਕੰਮ ਹੋ ਗਿਆ। ਉੱਧਰ ਮੇਨ ਬੋਰਡ ਹੈ ਜੀ, ਮੇਨ ਬੋਰਡ 'ਚ ਕੁਛ ਤਾਰਾਂ ਰਹਿ ਗਈਆਂ ਪਾਣੀਆਂ ਹੋਰ ਜੀ। ਅਸੀਂ ਕਰ ਰਹੇ ਹਾਂ ਜੀ ਬਿਜਲੀ ਫਿਟਿੰਗ ਦਾ ਕੰਮ ਜੀ। ਹੋ ਗਿਆ ਸੀ ਹਨੇਰਾ, ਪਰ ਬਾਹਰ ਆ ਰਿਹਾ ਮੀਂਹ ਜੀ ਪੂਰਾ ਜੀ। ਲਾਈਟ ਕੱਟੀ ਨੇ, ਕੁਦਰਤੀ ਮੋਬਾਈਲਾਂ ਦੇ ਨਾਲ ਕੰਮ ਕਰ ਰਹੇ ਸੀ, ਲਾ ਲਾ ਕੇ ਲਾਈਟ ਮੋਬਾਈਲਾਂ ਦੀ। ਤੇ ਲਾਈਟ ਵੀ ਚਾਲੂ ਕਰਨੀ ਹੈ ਜੀ।
ਉਹ ਨਹੀਂ ਕਰਨੀ ਜੀ, ਉਹ ਨਹੀਂ ਕਰਨੀ।
ਬਾਈ ਜੀ, ਆਪਣਾ ਅੱਜ ਦੂਜਾ ਦਿਨ ਸੀ, ਆਪਣੇ ਫਿਟਿੰਗ ਹੋ ਗਈ ਬਿਲਕੁਲ ਮੁਕੰਮਲ ਜੀ, ਕੰਮ ਕੁੰਮ ਨਿਬੜ ਗਿਆ ਸਾਰਾ। ਤੇ ਆਪਾਂ ਕਰਾਂਗੇ ਚੈਕਿੰਗ ਜੀ ਫਿਟਿੰਗ ਦੀ, ਤੇ ਉਹ ਤੋਂ ਬਾਅਦ ਆਪਾਂ ਚਲਾ ਦਾਂਗੇ ਫਿਟਿੰਗ ਨੂੰ ਜੀ। MC ਊਮਸੀ ਲਾ ਕੇ ਆਪਾਂ ਨੇ ਸਾਰਾ ਕੰਮ ਕੰਪਲੀਟ ਕਰਤਾ ਜੀ, ਤੇ ਮੇਨ ਬੋਰਡ ਆਪਣਾ ਤਿਆਰ ਕਰਤਾ ਜੀ। ਹੁਣ ਦਿਖਾਉਂਦੇ ਆਪਾਂ ਨੂੰ ਜਿਹੜੀ ਫਿਟਿੰਗ ਦੇ ਸਵਿੱਚ ਸਵਾਚ ਲਾਏ ਨੇ ਆਪਾਂ ਨੇ ਉਹ ਜੀ।
ਲਾਈਟ ਹੈ ਨਹੀਂ ਕੋਈ, ਕੱਟ ਗਈ। ਆਪਾਂ ਨੇ ਇੱਧਰਲਾ ਕੰਮ ਨਿਬੜ ਗਿਆ ਆਪਣਾ ਸਾਰਾ ਜੀ। ਤੇ ਮੇਨ ਬੋਰਡ ਲਾਈਨ ਜਿਹੜੇ ਆਪਾਂ ਨੇ ਇੱਧਰ 12 ਮਡੂਲ ਦਾ ਬਕਸਾ ਲਾਇਆ ਲੋਬੀ 'ਚ ਜੀ। ਤੇ ਇੱਧਰ ਵੀ ਕੰਮ ਕੰਪਲੀਟ ਹੋ ਗਿਆ ਆਪਣਾ ਜੀ। ਸਟੋਰ ਚ ਲਾਇਆ ਨੇ ਆਪਣੇ 8 ਮਡੂਲ ਦਾ ਬਕਸਾ ਜੀ। ਤੇ ਇੱਧਰ ਰੂਮ ਚ ਲਾਇਆ, ਬੈਡਰੂਮ ਚ ਜੀ, ਉੱਧਰ ਹੋ ਗਿਆ ਜੀ। ਇਹ ਵੈਸੇ ਆਰਜੀ ਲਾ ਰੱਖਿਆ ਆਪਾਂ ਨੇ, ਥੱਲੇ ਪੱਕਾ ਲਾ ਰੱਖਿਆ ਬਕਸਾ ਜੀ। ਤੇ ਉੱਪਰ ਸਾਰਾ ਕੰਮ ਕੰਪਲੀਟ ਹੋ ਗਿਆ ਬਿਲਕੁਲ ਆਪਣਾ ਸਾਰਾ ਜੀ। ਬੱਲਬ ਬੁੱਲਬ ਟੰਗਣ ਲੱਗ ਰਹੇ ਆਪਾਂ, ਉਹ ਤੋਂ ਬਾਅਦ ਕਰਾਂਗੇ ਆਪਾਂ ਚੈਕਿੰਗ।